ਅੱਜ ਦੀ ਕਹਾਣੀ ਜਿਹੜੀ ਤੁਹਾਨੂੰ ਸੁਣਾਉਣ ਜਾ ਰਹੇ ਹਾਂ, ਇਹ ਕਹਾਣੀ ਬਹੁਤ ਅਨੋਖੀ ਕਹਾਣੀ ਹੈ। ਇਹ ਕਹਾਣੀ ਹੈ ਰਿਸ਼ਤਿਆਂ ਦੀ ਕਹਾਣੀ, ਰਿਸ਼ਤਿਆਂ ਦੇ ਉਸ ਪੱਖ ਦੀ ਕਹਾਣੀ ਕਿ ਜਿਹੜੇ ਰਿਸ਼ਤੇ ਅਸੀਂ ਕਹਿ ਦਿੰਦੇ ਹਾਂ ਕਿ ਇਹ ਰਿਸ਼ਤੇ ਦਾ ਇਹ ਨਾਂ, ਇਹ ਰਿਸ਼ਤੇ ਦਾ ਇਹ ਨਾਂ ਹੈ, ਪਰ ਰਿਸ਼ਤੇ ਨਾਵਾਂ ਤੋਂ, ਰਿਸ਼ਤੇ ਅਹੁਦਿਆਂ ਤੋਂ ਉੱਪਰ ਹੁੰਦੇ ਆ, ਰਿਸ਼ਤੇ ਹੁੰਦੇ ਆ ਮੋਹ ਪਿਆਰ ਦੇ। ਸਾਡੇ ਨਾਲ ਨੇ ਭੈਣ ਜਸਬੀਰ ਕੌਰ, ਇਹਨਾਂ ਦੀ ਜ਼ਿੰਦਗੀ ਬਾਰੇ ਅੱਜ ਆਪਾਂ ਗੱਲਾਂ ਬਾਤਾਂ ਕਰਾਂਗੇ। ਭੈਣ ਦੱਸਦੀ ਹੈ ਕਿ 8 ਸਾਲਾਂ ਬਾਅਦ ਇਹ ਮਾਪਿਆਂ ਦੇ ਇਕਲੌਤੀ ਔਲਾਦ ਪੈਦਾ ਹੁੰਦੀ ਹੈ ਤੇ ਹੁੰਦੀ ਵੀ ਧੀ ਪੈਦਾ ਹੈ। ਭੈਣ ਦੱਸਦੀ ਹੈ ਕਿ ਮੇਰੇ ਮਾਪਿਆਂ ਨੂੰ ਤਾਂ ਜਿੱਥੇ ਚਾਅ ਚੜ੍ਹਨਾ ਹੀ ਚੜ੍ਹਨਾ ਸੀਗਾ, ਉੱਥੇ ਇਹਦੇ ਮਾਮਿਆਂ ਨੂੰ ਵੀ ਬਹੁਤ ਚਾਅ ਚੜ੍ਹਿਆ ਤੇ ਮਾਮੇ ਨੇ ਇੰਨਾ ਪਿਆਰ ਕੀਤਾ, ਇੰਨਾ ਪਿਆਰ ਕੀਤਾ ਕਿ ਇਸ ਨੂੰ ਆਪਣੇ ਕੋਲ ਲੈ ਗਿਆ ਤੇ ਆਪਣੇ ਕੋਲ ਲਿਜਾ ਕੇ ਇਹਨਾਂ ਦੀ ਪਰਵਰਿਸ਼ ਕੀਤੀ। ਭੈਣ ਦੇ ਇਸ ਰਿਸ਼ਤੇ ਦੀ ਗੱਲ ਆਪਾਂ ਕਰਾਂਗੇ ਕਿ ਕੁੜੀਆਂ ਹੁੰਦੀਆਂ ਜਿਹੜੀਆਂ ਪਿਓ ਨੂੰ ਬਹੁਤ ਪਿਆਰ ਕਰਦੀਆਂ ਹੁੰਦੀਆਂ, ਪਰ ਇਹ ਭੈਣ ਹੈ ਜਸਬੀਰ ਕੌਰ, ਇਹਦਾ ਪਿਆਰ ਆਪਣੇ ਮਾਮੇ ਨਾਲ ਹੈ। ਪਿਓ ਤੋਂ ਵੱਧ ਕੇ ਆਪਣੇ ਮਾਮੇ ਦਾ ਨਾਂ ਜਪਦੀ ਹੈ। ਇਹ ਇੰਨਾ ਕੁ ਆਪਣੇ ਮਾਮੇ ਨੂੰ ਪਿਆਰ ਕਰਦੀ ਹੈ ਕਿ ਜਦੋਂ ਗਾਉਂਦੀ ਹੈ ਇਹ, ਕਿਉਂਕਿ ਇਹਦਾ ਮਾਮਾ ਕਲਾ ਨੂੰ ਪਿਆਰ ਕਰਨ ਵਾਲਾ ਹੁੰਦਾ ਹੈ, ਤੇ ਜਦੋਂ ਮਾਮੇ ਦੀ ਦੱਸੀ ਹੋਈ ਕਲੀ ਗਾਉਂਦੀ ਹੈ ਤਾਂ ਫਿਰ ਉਸ ਗੀਤ ਦੇ ਵਿੱਚ ਵੀ ਕਹਿੰਦੀ ਹੈ ਕਿ ਮੈਂ ਮਾਮੇ ਦੀ ਪਗੜੀ ਨੂੰ ਦਾਗ ਨਾ ਲਾਵਾਂ। ਬਾਬਲ ਦੀ ਜਗ੍ਹਾ ਮਾਮਾ ਸ਼ਬਦ ਵਰਤਦੀ ਹੈ। ਇਹ ਰਿਸ਼ਤਿਆਂ ਦੀ ਕਹਾਣੀ ਅੱਜ ਤੁਹਾਨੂੰ ਸੁਣਾਉਣ ਜਾ ਰਹੇ ਹਾਂ। ਜੇਕਰ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ ਕਰਿਓ ਤੇ ਕਮੈਂਟ ਵੀ ਜ਼ਰੂਰ ਕਰਿਓ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ Jaagmeet, ਸਤਿ ਸ਼੍ਰੀ ਅਕਾਲ ਰਾਜੇ।
ਕੀ ਹਾਲ ਚਾਲ ਹੈ ਜੀ? ਠੀਕ ਠਾਕ ਹੋ?
ਬਹੁਤ ਵਧੀਆ, ਮਿਹਰ ਮਾਲਕ ਦੀ, ਸ਼ੁਕਰ, ਚੜ੍ਹਦੀ ਕਲਾ।
ਚੜ੍ਹਦੀ ਕਲਾ, ਕਿਉਂਕਿ ਉਹ ਚੜ੍ਹਦੀ ਕਲਾ ਤਾਂ ਮੈਨੂੰ ਲੱਗਦਾ ਤੁਹਾਡੀਆਂ ਨਾ ਰੀਲਾਂ 'ਚ ਵੀ ਅਸੀਂ ਦੇਖਦੇ ਹੀ ਰਹਿੰਦੇ ਹਾਂ ਵੀ ਪੂਰੀ ਚੜ੍ਹਦੀ ਕਲਾ ਹੈ ਨਾ।
ਬਿਲਕੁਲ। ਜਿੱਦਾਂ ਮੈਂ ਤੁਹਾਨੂੰ ਸਟਾਰਟਿੰਗ ਕਰਾਂਗੇ ਕਿ ਬਾਬਾ ਜੀ ਬਿਆਸ ਵਾਲਿਆਂ ਨੂੰ ਬਚਪਨ ਤੋਂ ਹੀ ਮੇਰੇ ਨਾਨੀ ਮਾਂ ਨੇ, ਮੇਰੇ ਮਾਮਾ ਜੀ ਨੇ, ਮੇਰੀ ਮਾਂ ਨੇ ਮੈਨੂੰ ਉੱਧਰ ਜੋੜਿਆ। ਬਾਬਾ ਜੀ ਨੇ ਰਹਿਮਤ ਕੀਤੀ, ਸਾਡੇ ਤੱਕ ਹੀ ਬਸ ਸੀ। ਤੇ ਉਹਨਾਂ ਨੇ ਬਚਪਨ ਤੋਂ ਅਸੀਂ ਉਹਨਾਂ ਨੂੰ ਜਦੋਂ ਸੁਣਦੇ ਆ ਰਹੇ ਹਾਂ, ਇੱਕੋ ਹੀ ਗੱਲ ਆਖੀ ਹੈ ਕਿ ਪੋਜ਼ਿਟਿਵ ਸੋਚ ਰੱਖਣੀ ਹੈ, ਚੜ੍ਹਦੀ ਕਲਾ ਦੇ ਵਿੱਚ ਰਹਿਣਾ ਹੈ, ਕਿ ਮਾਲਕ ਤੇ ਭਰੋਸਾ ਕਾਇਮ ਰੱਖਣਾ। ਉਹਨੇ ਕੋਈ ਕਮੀ ਨਹੀਂ ਛੱਡੀ ਜਿਹਨੇ ਸਾਨੂੰ ਪੰਜ ਭੂਤਕ ਸਰੀਰ ਪੂਰਾ ਦਿੱਤਾ। ਅਗਰ ਸਾਡੇ ਹੱਥ ਪੈਰ ਸਾਰੇ ਕਾਇਮ ਨੇ, ਸਭ ਕੁਝ ਸਹੀ ਹੈ, ਅਸੀਂ ਤੰਦਰੁਸਤ ਹਾਂ, ਸ਼ੁਕਰ ਕਰਨਾ ਸਿੱਖੋ, ਸ਼ੁਕਰਾਨਾ ਕਰੋ ਸਾਹਿਬ ਦਾ। ਵੀ ਐਵੇਂ ਢਹਿੰਦੀ ਕਲਾ ਨਹੀਂ ਹਰ ਵੇਲੇ ਸੋਚਣਾ, ਆਹ ਹੋ ਗਿਆ ਜੀ, ਉਹ ਹੋ ਗਿਆ ਜੀ, ਉਲਾਂਭੇ ਨਹੀਂ ਦੇਣੇ, ਸ਼ੁਕਰਾਨਾ ਕਰਨਾ।
ਸ਼ੁਕਰਾਨੇ ਕਹਿੰਦੇ ਵੀ ਸ਼ਿਕਵੇ ਤੋਂ ਸ਼ੁਕਰਾਨੇ ਵੱਲ।
ਹਾਂ, ਬਿਲਕੁਲ। ਤੇ ਸ਼ੁਕਰਾਨਾ ਵੀ ਦਿਲੋਂ ਕਰਨਾ ਹੈ, ਰੂਹ ਤੋਂ ਕਰਨਾ ਹੈ, ਇਕੱਲਾ ਲਫ਼ਜ਼ਾਂ ਦੇ ਰਾਹੀਂ ਨਹੀਂ।
ਰੂਹ ਤੋਂ ਸ਼ੁਕਰਾਨਾ ਜਿਹੜਾ ਹੁੰਦਾ, ਉਹਦੇ ਤੋਂ ਕੀ ਭਾਵ ਹੈ ਵੀ ਬੰਦਾ ਲਫ਼ਜ਼ਾਂ ਨਾਲ, ਮੈਂ ਤੁਹਾਨੂੰ ਹੁਣ ਤੁਸੀਂ ਸਾਨੂੰ time ਅਸੀਂ ਹੁਣ ਤੁਹਾਨੂੰ ਕਹਾਂਗੇ ਜੀ ਬਹੁਤ ਧੰਨਵਾਦ, ਤੁਸੀਂ ਸਾਨੂੰ ਖਾਣਾ ਵੀ ਖਵਾਇਆ, ਸਾਨੂੰ ਟਾਈਮ ਵੀ ਦਿੱਤਾ, ਸਾਨੂੰ ਤੁਸੀਂ ਸਾਡੇ ਲਈ ਕੰਟੈਂਟ ਵੀ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ।
Thank you, thank you, ਆਪਾਂ ਕਰੀ ਜਾਂਦੇ ਹਾਂ।
ਰੂਹ ਤੋਂ ਕਿਵੇਂ ਹੋਊਗਾ?
ਰੂਹ ਤੋਂ ਰਾਜੇ, ਮਤਲਬ ਰੂਹ ਅੰਦਰੋਂ ਕਹਿੰਦੀ ਹੈ ਕਿ ਹੇ ਮਾਲਕ, ਤੇਰਾ ਸ਼ੁਕਰ ਹੈ। ਜਿੱਦਾਂ ਮੈਂ ਕਿਹਾ, ਮੈਂ ਹਫੜਾ ਦਫੜੀ ਜੀ ਮੈਨੂੰ ਹੋ ਗਈ ਸਵੇਰੇ ਅੱਜ, ਬਾਬਾ ਜੀ, ਬਾਬਾ ਜੀ, Jaagmeet ਨੇ ਆਉਣਾ ਹੈ, ਕਿਹਾ ਤੁਹਾਨੂੰ ਸੈਚਰਡੇ ਸੀ, ਉਹ ਤਾਂ ਅੱਜ ਸ਼ੁੱਕਰਵਾਰ ਨੂੰ ਆਉਣ ਨੂੰ ਕਹਿ ਰਹੇ ਨੇ, ਬਾਬਾ ਜੀ ਬਲ ਬਖਸ਼ਿਓ ਤਾਂ ਕਿ ਮੈਂ ਸਮੇਂ ਸਿਰ ਖਾਣਾ ਵੀ ਬਣਾ ਸਕਾਂ। ਬਾਬਾ ਜੀ, ਬਾਬਾ ਜੀ, ਰੂਹ ਉਧਰ ਨੂੰ ਲੱਗੀ ਹੋਈ ਹੈ ਕਿ ਉਹ ਬਾਬਾ ਜੀ ਨੇ ਬਲ ਬਖਸ਼ਿਆ, ਪਤਾ ਨਹੀਂ ਘੰਟੇ ਡੇਢ ਘੰਟੇ ਚ ਦੇਖੋ ਆਪਣੀ ਸਾਰੀ ਤਿਆਰੀ ਵੀ ਹੋ ਗਈ, ਹਸਬੈਂਡ ਨੂੰ ਵੀ ਡਿਊਟੀ ਭੇਜਿਆ ਗਿਆ, ਮਾਤਾ ਜੀ ਨੂੰ ਵੀ ਚਾਹ ਪਾਣੀ ਦਿੱਤਾ ਗਿਆ, ਬੇਟੇ ਨੂੰ ਵੀ ਕੰਮ ਤੇ ਭੇਜਿਆ ਗਿਆ, ਪਤਾ ਹੀ ਨਹੀਂ ਲੱਗਿਆ, ਉਹਨੇ ਬਲ ਬਖਸ਼ਿਆ। ਜੇ ਮੈਂ ਕਹੀ ਜਾਂਦੀ ਮੈਂ ਕਿਵੇਂ ਕਰੂੰਗੀ, ਇਹ ਕਿਵੇਂ ਹੋਊਗਾ, Jaagmeet ਵੀ ਆਉਣ ਵਾਲਾ ਹੈ, ਮੈਂ ਆਹ ਵੀ ਕਰਨਾ, ਨਹੀਂ ਬਾਬਾ ਜੀ ਤੁਸੀਂ ਕਰ ਦਿਓ ਪਲੀਜ਼, ਬਾਬਾ ਜੀ ਹੈਲਪ ਕਰੋ ਪਲੀਜ਼। ਅੰਦਰੋਂ ਰੂਹ ਤੇ ਚੱਲ ਰਹੀ ਹੈ ਅੰਦਰ ਕਹਾਣੀ, ਉਹ ਸ਼ੁਕਰਾਨਾ, ਉਹ ਬਲ ਬਖਸ਼ਦਾ। ਸਾਡੀ ਕੀ ਤਾਕਤ ਹੈ? ਆਪਣੀ ਤਾਂ ਇਹ ਵੀ ਤਾਕਤ ਨਹੀਂ ਕਿ ਆਪਾਂ ਪਾਣੀ ਦਾ ਗਲਾਸ ਉੱਠ ਕੇ ਪੀ ਸਕੀਏ। ਆਪਣੇ ਪੈਰ ਠੀਕ ਨੇ, ਲੱਤਾਂ ਠੀਕ ਨੇ, ਤੁਰ ਕੇ ਜਾਵਾਂਗੇ, ਟੂਟੀ ਖੋਲਾਂਗੇ ਤਾਂ ਪਾਣੀ ਪੀ ਪਾਵਾਂਗੇ। ਇਹ ਸਭ ਉਹਦੀ ਰਹਿਮਤ ਹੈ। ਇੱਕ ਇੱਕ ਛੋਟੇ ਛੋਟੇ ਸਾਡੇ ਕੰਮਾਂ ਕਾਰਾਂ ਦੇ ਵਿੱਚ ਉਸ ਸਾਹਿਬ ਦੀ ਰਹਿਮਤ ਹੈ। ਅਸੀਂ ਤਾਂ ਨਾ ਚੀਜ਼ ਹਾਂ, ਨਿਮਾਣੇ ਹੋ ਜਾਈਏ। ਮੇਰੇ ਮਾਮਾ ਜੀ 2 ਸਾਲ ਪਹਿਲਾਂ ਚੜ੍ਹਾਈ ਕਰ ਗਏ, ਉਹਨਾਂ ਦਾ ਜ਼ਿਕਰ ਮੇਰੀ ਦੇਖੋ ਰੂਹ ਤੋਂ ਆ ਰਿਹਾ ਹੈ। ਹਲੇ ਮੈਂ ਆਪਣੇ ਮੰਮੀ ਪਾਪਾ ਦਾ ਜ਼ਿਕਰ ਨਹੀਂ ਕੀਤਾ ਤੁਹਾਡੇ ਕੋਲ। ਮਾਮਾ ਜੀ ਨੇ ਕਿਉਂਕਿ ਮੈਨੂੰ ਪਾਲਿਆ ਉਹਨਾਂ ਨੇ, ਮੇਰਾ ਪਾਲਣ ਪੋਸ਼ਣ ਆਪਣੇ ਨਾਨਕੇ ਘਰ ਹੋਇਆ। ਉਹਨਾਂ ਨੇ ਹਾਂ ਬਿਲਕੁਲ।
ਤਾਂ ਹੀ ਤੁਸੀਂ ਨਾਨੀ ਦੀ ਗੱਲ ਕੀਤੀ।
ਉਹ ਮੇਰਾ ਦਾਦਕਾ ਪਰਿਵਾਰ ਵੀ ਬਹੁਤ ਅੱਛਾ ਹੈ, ਮੇਰੀ ਭੂਆ ਜੀ ਉਹਨਾਂ ਨੇ ਵੀ ਮੈਨੂੰ ਬਹੁਤ ਪਿਆਰ ਕੀਤਾ ਹੈ, ਮੇਰੇ ਮਾਮੀਆਂ ਨੇ, ਮੇਰੀਆਂ ਮਾਸੀਆਂ, ਪਰਿਵਾਰ ਸੁੱਖ ਨਾਲ। ਮੈਂ ਆਪਣੀ ਮਾਂ ਦੇ 8 ਸਾਲ ਬਾਅਦ ਇਕੱਲੀ ਜੰਮੀ। ਮੈਨੂੰ ਕਦੇ ਮਹਿਸੂਸ ਨਹੀਂ ਹੋਇਆ ਕਿ ਮੈਂ ਆਪਣੀ ਮਾਂ ਦੀ ਇਕੱਲੀ ਔਲਾਦ ਹਾਂ। ਇੰਨਾ ਪੋਜ਼ਿਟਿਵ ਬਾਬਾ ਜੀ ਨੇ ਰੱਖਿਆ, ਕਿਉਂਕਿ ਮੇਰੇ ਮਾਮਾ ਜੀ ਦਾ ਬੇਟਾ, ਮੇਰੀ ਮਾਸੀ ਦੇ ਪੁੱਤ, ਭੂਆ ਦੇ ਪੁੱਤ, ਮੈਂ ਕਹਿੰਦੀ ਹਾਂ, ਪਹਿਲਾਂ ਮੇਰੇ ਕੋਲ ਪਹੁੰਚਦੇ ਆ, ਕੁਝ ਬਾਹਰ ਰਹਿੰਦੇ ਨੇ, ਕੁਝ ਇੰਡੀਆ ਨੇ, ਜਦੋਂ ਵੀ ਆਉਣ ਉਹਨਾਂ ਦੇ ਦਿਮਾਗ 'ਚ ਹੁੰਦਾ ਕਿ ਸਾਡੀ ਭੂਆ ਦੀ ਬੇਟੀ ਹੈ, ਸਾਡੀ ਮਾਸੀ ਦੀ ਧੀ ਹੈ। ਮੈਨੂੰ ਮਹਿਸੂਸ ਹੀ ਨਹੀਂ ਹੋਇਆ ਕਿ ਉਹ ਮੇਰੀ ਮਾਂ ਨੇ ਜੰਮੇ ਨੇ ਜਾਂ ਮੇਰੀਆਂ ਮਾਸੀਆਂ, ਭੂਆ ਜਾਂ ਮਾਮੀ ਦੇ ਜੰਮੇ ਹੋਏ ਨੇ। ਮੈਨੂੰ ਇਹ ਬਾਬਾ ਜੀ ਵੱਲੋਂ ਹੀ ਰਹਿਮਤ ਹੈ। ਇਕੱਲੀ ਪੈਦਾ ਹੋ ਕੇ ਵੀ ਮਤਲਬ ਇਕੱਲੀ ਮਹਿਸੂਸ ਨਹੀਂ ਹੋਣ ਦਿੱਤਾ ਸਾਹਿਬ ਨੇ, ਇੰਨੀ ਚੜ੍ਹਦੀ ਕਲਾ ਬਖਸ਼ੀ ਹੈ।
ਆਪਾਂ ਜੇ ਜਿਵੇਂ ਹੁਣ ਤੁਸੀਂ ਗੱਲ ਕਰ ਰਹੇ ਹੋ ਵੀ ਤੁਸੀਂ ਇਕੱਲੇ ਪੈਦਾ ਹੋਏ, ਬਚਪਨ ਕਿਵੇਂ ਲੰਘਿਆ? ਤੁਸੀਂ ਜ਼ਿਆਦਾ ਨਾਨਕੇ ਗੁਜ਼ਾਰਿਆ?
ਬਿਲਕੁਲ, ਮੇਰੇ ਮਾਮਾ ਜੀ ਉਹਨਾਂ ਦੇ ਬੱਚੇ, ਮੇਰੇ ਜਿੱਦਾਂ ਜੁਆਇੰਟ ਫੈਮਿਲੀ ਸੀ ਸਾਡੇ, ਮੇਰੀ ਨਾਨੀ ਹੋਰੀ ਦੋ ਭੈਣਾਂ ਇੱਕ ਘਰ ਦੇ ਵਿੱਚ, ਜਿਹਦਾ ਨਾਨਾ ਜੀ ਹੋਣੀ ਭਰਾ, ਗਾਜੇਵਾਸ ਮੇਰੀ ਮੰਮਾ ਉਹਨਾਂ ਦੇ ਨਾਨਕੇ, ਗਾਜੇਵਾਸ ਬੰਮਣਾ ਸਮਾਣੇ ਦੇ ਨੇੜੇ। ਮੇਰੀ ਮੰਮਾ ਉਹਨਾਂ ਦੇ ਨਾਨਕੇ ਵੀ ਅਸੀਂ ਹੁਣ ਤੱਕ ਜਾਂਦੇ ਆ, ਉਹ ਸਾਡੇ ਕੋਲ ਆਉਂਦੇ ਨੇ, ਸਾਨੂੰ ਕਦੇ ਮਹਿਸੂਸ ਹੀ ਨਹੀਂ ਹੋਇਆ ਕਿ ਮਾਂ ਦੇ ਨਾਨਕੇ ਨੇ, ਮੈਨੂੰ ਤਾਂ ਆਪਣੇ ਨਾਨਕੇ ਵੱਧ ਲੱਗਦੇ ਨੇ। ਇੰਨਾ ਪਿਆਰ ਉਹਨਾਂ ਦੀ। ਜਦੋਂ ਪਿੰਡ ਵੜ ਜਾਈਦਾ ਨਾ, ਅਸੀਂ ਇੱਕ ਵਾਰੀ ਗਏ, ਮੈਂ ਆਪਣੇ ਹਸਬੰਡ ਨਾਲ ਪਹਿਲੀ ਵਾਰ ਜਦੋਂ ਗਈ, ਗਵਾਂਢ ਦੇ ਵਿੱਚ ਇੱਕ ਘਰ ਦੇ ਵਿੱਚ ਜਿੱਦਾਂ ਪਕੌੜੇ ਪੱਕ ਰਹੇ ਸੀ, ਹਾਲੇ ਅਸੀਂ ਉੱਧਰ ਤਾਂ ਜਾਣਾ ਹੀ ਸੀ, ਉਹ ਸਾਨੂੰ ਪਹਿਲਾਂ ਹੀ ਲੈ ਗਏ, ਭਾਈ ਕੁੜੀ ਆਈ ਹੈ, ਪ੍ਰਾਹੁਣਾ ਆਇਆ, ਰਾਣੋ ਆਈ ਹੈ। ਪਹਿਲਾਂ ਉਹਨਾਂ ਨੇ ਸਾਡੇ ਮੂਹਰੇ ਮਤਲਬ ਇੱਦਾਂ ਹੀ ਥਾਲ 'ਚ ਪਰੋਸਤਾ ਖਾਣਾ, ਜਿੱਦਾਂ ਆਪਣਾ ਪੇਂਡੂ ਖੁੱਲ੍ਹਾ ਡੁੱਲਾ ਮਾਹੌਲ ਹੈ ਨਾ, ਦਰਖਤ ਵਿਹੜੇ ਵਿੱਚ ਲੱਗੇ ਹੋਏ ਨੇ, ਉਹੀ ਦੋ ਪਿੱਛੇ ਤਿੰਨ ਕਮਰੇ ਨੇ, ਮੂਹਰੇ ਬਰਾਂਡਾ ਹੈ, ਹਨਾ, ਵਿਹੜੇ 'ਚ ਕੱਚਾ ਵਿਹੜਾ, ਟਰੀ ਲੱਗੇ ਹੋਏ ਨੇ, ਦਰਖਤ। ਮੈਂ ਕਹਿੰਦੀ Jaagmeet, ਉਹ ਜ਼ਿੰਦਗੀ, ਉਹ ਸਾਡਾ ਐਂ ਲੱਗਦਾ ਅਸੀਂ ਉਹ ਬਚਪਨ ਵਾਲਾ Punjab ਮੈਂ ਉੱਥੇ ਜੀ ਕੇ ਆਈ। ਇਹਨਾਂ ਨੂੰ ਵੀ ਇੰਨਾ ਚੰਗਾ ਲੱਗਿਆ ਤੇ ਉਹ ਕਹਿੰਦੇ ਹੁਣ ਬੱਚਿਆਂ ਨੂੰ ਜ਼ਰੂਰ ਲਿਆਇਓ ਕਦੇ, ਬੱਚਿਆਂ ਨੂੰ ਵੀ ਲੈ ਕੇ ਜਾਣਾ ਮੈਂ ਉੱਥੇ।
ਜਿਵੇਂ ਪਹਿਲਾਂ ਆਪਾਂ ਤੁਸੀਂ ਗੱਲ ਕੀਤੀ ਨਾ ਵੀ ਪਹਿਲਾਂ ਸਮੇਂ ਦੇ ਵਿੱਚ ਜਿਹੜੀ ਧੀ ਹੁੰਦੀ ਸੀ ਉਹ ਪੂਰੇ ਪਿੰਡ ਦੀ ਧੀ ਹੁੰਦੀ ਸੀ ਤੇ ਜਿਹੜਾ ਜਵਾਈ ਹੁੰਦਾ ਸੀ ਵੀ ਪੂਰੇ ਪਿੰਡ ਹੀ ਉਹਦਾ ਸਤਿਕਾਰ ਕਰਦਾ ਸੀ।
ਸਾਡੇ ਪਿੰਡ ਇਹ ਗੱਲ ਅੱਜ ਵੀ ਹੈਗੀ ਹੈ। ਤੁਹਾਡੀ ਗੱਲ ਮੈਂ ਮਾਫ ਕਰਨਾ ਵਿੱਚੋਂ ਕੱਟ ਰਹੀ ਹਾਂ। ਮੇਰਾ ਪਿੰਡ ਪੇਕਿਆਂ ਦਾ ਭੱਦਲ ਥੂਹਾ ਹੈ, ਅਮਲੋਹ ਪਾਸੋਂ ਦੇ ਨੇੜੇ, ਜਿੱਥੇ ਸਾਡਾ ਮਿਡਲ ਸਕੂਲ ਸੀਗਾ। 8ਵੀਂ ਮੈਂ ਉੱਥੇ ਕੀਤੀ। ਮੈਂ ਜ਼ਿਆਦਾ ਨਾਨਕੇ ਰਹੀ ਹਾਂ, 5ਵੀਂ ਤੱਕ ਮੈਂ ਆਪਣੇ ਨਾਨਕੇ ਘਰ ਪੜ੍ਹੀ ਤੇ ਫਿਰ ਮੈਨੂੰ ਇੱਥੇ ਮੇਰੇ ਪਾਪਾ ਲੈ ਆਏ। ਮੇਰੇ ਪਾਪਾ athletics coach Sardar Bhupinder Singh Bhupa physical education ਦੇ ਟੀਚਰ ਸਨ ਤੇ ਜਿਨ੍ਹਾਂ ਨੇ ਸ਼ੁਰੂ ਤੋਂ ਹੀ ਜ਼ਿਕਰ ਹੋ ਗਿਆ ਮੇਰੇ ਮਾਮਾ ਜੀ ਨੇ, ਮੇਰੇ ਪਾਪਾ ਨੇ, ਕਿਉਂਕਿ ਉਹ ਖੁਦ ਐਂਕਰਿੰਗ ਕਰਦੇ ਰਹੇ ਆਪਣੇ ਸਮੇਂ 'ਚ। ਪਾਪਾ ਅਲਬਰ ਕੋਰਸ ਕਰਕੇ ਆਏ ਸੀ ਅਮਰਾਵਤੀ, ਆਪਣੇ ਸਮੇਂ ਦੇ ਭੰਗੜੇ ਦੇ ਕਪਤਾਨ ਸਨ।
ਅਮਰਾਵਤੀ ਯੂਨੀਵਰਸਿਟੀ।
ਹਾਂਜੀ, ਅਮਰਾਵਤੀ ਯੂਨੀਵਰਸਿਟੀ। ਜਦੋਂ ਮੈਂ ਥੋੜ੍ਹੀ ਵੱਡੀ ਹੋਈ, ਪਾਪਾ ਦੀਆਂ ਕੈਂਠੇ ਵਾਲੀਆਂ, ਖੁੰਡੇ ਫੜੇ ਹੋਏ ਤੇ ਐਦਾਂ ਦੀਆਂ ਸਨੈਪਸ ਦੇਖੀਆਂ ਤੇ ਮਤਲਬ ਬਚਪਨ ਤੋਂ ਹੀ ਮੇਰੇ ਮੰਮਾ ਵੀ, ਜੇ ਸਾਡੇ ਮੇਰੀ ਭੂਆ ਦੇ ਮੁੰਡੇ ਦਾ ਵਿਆਹ ਹੈ, ਕੋਈ ਪਰਿਵਾਰ 'ਚ ਵਿਆਹ ਹੈ, ਤਾਂ ਮੇਰੀ ਮਾਂ ਨੇ ਘੱਗਰਾ ਪਾਉਣਾ ਜਾਗੋ 'ਚ, ਉਹੀ ਟੋਕਣੀ ਪਿੱਤਲ ਦੀ ਤੇ ਆਟੇ ਦੇ ਦੀਵਿਆਂ ਵਾਲੀ ਜਾਗੋ। ਇਹ ਚੀਜ਼ਾਂ ਬਚਪਨ ਤੋਂ ਰਾਜੇ ਮੈਂ ਹੰਢਾਈਆਂ ਨੇ, ਰੂਹ ਤੋਂ ਦੇਖੀਆਂ ਨੇ। ਉਦੋਂ ਹੀ ਮਤਲਬ ਇਹ ਜਜ਼ਬੇ ਜੀਨਸ 'ਚ ਆ ਗਏ ਹਨਾ, ਰੂਹ ਦੇ ਨਾਲ ਆਨੰਦ ਆਉਂਦਾ ਸੀ ਰੂਹ ਨੂੰ। ਪਾਪਾ ਬੋਲੀ ਪਾ ਰਹੇ ਮੇਰੀ ਭੂਆ ਦੇ ਮੁੰਡੇ ਦੇ ਮੰਗਣੇ ਤੇ, ਫੋਟੋ ਤੇ ਹੀ ਵੀਰੇ ਦਾ ਮਤਲਬ ਰਿਸ਼ਤਾ ਹੋ ਗਿਆ ਸੀ, ਵੀਰਾ ਬਾਹਰ ਸੀ ਤੇ ਮੈਨੂੰ ਬੜਾ ਚੰਗਾ ਲੱਗਿਆ। ਭਾਰੀ ਘੱਗਰਾ ਮੰਮਾ ਨੇ ਪਾਇਆ ਹੋਇਆ ਤੇ ਮੈਂ ਵੀ ਵਿੱਚ ਇੱਦਾਂ, ਸ਼ਾਇਦ ਉਹ ਵੀਡੀਓ ਫੋਟੋ ਮਿਲ ਵੀ ਜਾਣ ਤਾਂ ਸ਼ੇਅਰ ਕਰਾਂਗੇ ਚੈਨਲ ਤੇ।
ਨਹੀਂ, ਤੁਸੀਂ ਫਿਰ ਹੁਣ ਉਹ ਜਿਹੜੀ ਪਹਿਲੀ ਬੋਲੀ ਉਦਣ ਪਾਈ ਸੀ, ਉਹ ਫਿਰ ਹੁਣ ਜੇ ਪਾ ਦਿਓ ਤਾਂ।
ਕਿਹੜੀ ਵਾਲੀ?
ਜਿਹੜੀ ਉੱਥੇ ਨਾ ਉਦਣ ਤੁਹਾਡੀ ਮੰਮੀ ਨੂੰ ਤੁਸੀਂ ਘੱਗਰੇ 'ਚ ਦੇਖ ਕੇ ਕਿਹਾ।
ਮੈਂ ਹਾਂ, ਮੇਰੀ ਮੰਮਾ ਤਾਂ ਜ਼ਿਆਦੇ ਜਿਹਦੇ ਮੇਰੇ ਪਾਪਾ ਨਾਲ ਹੁੰਦੇ ਤਾਂ ਮੇਰੀ ਮਾਂ ਨੇ ਹਮੇਸ਼ਾ ਇਹ ਬੋਲੀ ਪਾਉਣੀ, ਨੀ ਫੁੱਲਾਂ ਵਿੱਚੋਂ ਫੁੱਲ ਛਾਂਟਿਆ, ਨੀ ਫੁੱਲਾਂ ਵਿੱਚੋਂ ਫੁੱਲ ਛਾਂਟਿਆ, ਫੁੱਲ ਛਾਂਟਿਆ ਗੱਭੇ ਦਾ ਰਾਂਝਾ ਨੀ। ਪਾਪਾ ਨੂੰ ਕਰਕੇ ਕਹਿੰਦੇ ਸੀ ਮੰਮਾ, ਰਾਂਝਾ ਨੀ ਰਾਂਝਾ ਭੌਰ ਮਰੱਬੇ ਦਾ, ਰਾਂਝਾ ਨੀ ਰਾਂਝਾ ਭੌਰ ਮਰੱਬੇ ਦਾ, ਨੀ ਫੁੱਲਾਂ ਵਿੱਚੋਂ ਫੁੱਲ ਛਾਂਟਿਆ, ਨੀ ਫੁੱਲਾਂ ਵਿੱਚੋਂ ਫੁੱਲ ਛਾਂਟਿਆ, ਫੁੱਲ ਛਾਂਟਿਆ ਟੀਸੀ ਦਾ। ਮੈਂ ਕਿਹਾ ਰਾਂਝਾ ਨੀ, ਨੀ ਰਾਂਝਾ ਭੌਰ ਬਗੀਚੀ ਦਾ, ਰਾਂਝਾ ਨੀ ਰਾਂਝਾ ਭੌਰ ਬਗੀਚੀ ਦਾ, ਰਾਂਝਾ ਨੀ। ਮੈਂ ਵੀ ਹੁਣ ਆਪਣੇ ਜੋਸ਼ੀ ਸਾਹਿਬ ਨੂੰ ਸੰਬੋਧਨ ਕਰਕੇ ਇਹ ਬੋਲੀ ਪਾਉਂਦੀ ਹਾਂ।
ਤੇ ਫਿਰ ਉਹ ਖੁਸ਼ ਹੋ ਜਾਂਦੇ ਹੋ ਵੀ ਫਿਰ?
ਬਿਲਕੁਲ, ਮੇਰੇ ਜੋਸ਼ੀ ਸਾਹਿਬ ਨੱਚਦੇ, ਗਾਉਂਦੇ ਘੱਟ ਨੇ, ਪਰ ਜੋ 25 ਸਾਲ ਸਾਡੀ ਮੈਰਿਜ ਨੂੰ ਹੋ ਗਏ, ਗੁਰੂ ਦੀ ਕਿਰਪਾ ਦੇ ਨਾਲ ਜਦੋਂ ਵੀ ਕਿਤੇ, ਜਦੋਂ ਮੈਂ ਨਿਊਲੀ ਮੈਰਿਡ ਵੀ ਵਿਆਹੀ ਆਈ, ਕੋਈ ਇਹਨਾਂ ਦੇ ਦੋਸਤ ਮਿੱਤਰ ਦੇ ਜਾਂ ਸਾਡੇ ਰਿਸ਼ਤੇਦਾਰੀਆਂ, ਸਹੁਰਾ ਪਰਿਵਾਰ ਦੀਆਂ ਰਿਸ਼ਤੇਦਾਰੀਆਂ ਦੇ ਵਿੱਚ ਕੋਈ ਵਿਆਹ ਸ਼ਾਦੀ ਹੈ, ਤਾਂ ਇਹਨਾਂ ਨੇ ਮੈਨੂੰ ਕਹਿਣਾ ਵੀ ਜਾਓ ਮੈਡਮ ਜੱਸੀ, ਲਾਓ ਰੌਣਕਾਂ। ਮੈਂ ਕਹਿਣਾ ਵੀ ਨਹੀਂ, ਇੱਥੇ ਤਾਂ ਮੇਰਾ ਸਹੁਰਾ ਪਰਿਵਾਰ ਹੈ। ਕਹਿੰਦੇ ਲੈ ਫਲਾਣੇ ਦੇ ਤਾਂ ਉੱਥੇ ਤੁਸੀਂ ਇੰਨੀ ਰੌਣਕ ਲਾ ਰਹੇ ਸੀ। ਸਗੋਂ ਮੇਰੇ ਨਾਲ ਨਾਰਾਜ਼ ਹੋ ਜਾਂਦੇ ਨੇ ਕਿ ਜਾਓ ਰੰਗ ਬੰਨੋ ਜਾ ਕੇ। ਮਾਲਕ ਦੀ ਕਿਰਪਾ ਨਾਲ ਸਾਡੇ ਚਾਚਾ ਜੀ, ਚਾਚੇ ਸਹੁਰੇ ਦੇ ਮੁੰਡੇ ਦਾ ਵਿਆਹ ਹੋਇਆ, ਮੇਰੀ ਫੂਫਸ ਦੇ ਮੁੰਡੇ ਦਾ ਵਿਆਹ ਹੋਇਆ, ਤੇ ਉਹ ਵੀਡੀਓ ਤਾਂ ਮੈਂ ਸ਼ੇਅਰ ਵੀ ਕਰ ਦਾਂਗੀ ਹੌਲੀ ਹੌਲੀ ਚੈਨਲ ਤੇ। ਤੇ ਸਾਰੇ ਕਹਿੰਦੇ ਸੀ ਇਹ ਤੁਹਾਡੀ ਭਤੀਜ ਨੂੰ ਅਸੀਂ ਵਿਆਹ ਦਾ ਕਾਰਡ ਦੇਣਾ ਵੀ ਇੰਨੀ ਰੌਣਕ ਲਾਈ ਹੈ, ਜਾਗੋ ਦੇ ਵਿੱਚ ਇੰਨੀ ਰੌਣਕ ਲਾਈ ਹੈ। ਹੁਣ ਆਪਾਂ ਲੇਡੀ ਸੰਗੀਤ ਕਹਿੰਦੇ ਆ, ਜਿਹੜੇ ਗੀਤ ਬਿਠਾਉਂਦੇ, ਢੋਲਕੀ ਦੇ ਗੀਤ ਹੋ ਗਏ ਜਾਂ ਬੋਲੀਆਂ ਹੋ ਗਈਆਂ, ਪਤਾ ਨਹੀਂ ਗੁਰੂ ਆਪੇ ਕਿਰਪਾ ਕਰੀ ਜਾਂਦਾ। Jaagmeet ਕਦੇ ਕਾਪੀ ਨਹੀਂ ਚੱਕੀ ਵੀ ਉਹ ਚੋਂ ਦੇਖ ਕੇ ਪੜ੍ਹਨਾ, ਬਸ ਉਹਦੀ ਵਡਿਆਈ ਹੈ ਸਾਰੀ। ਬਾਬਾ ਜੀ ਨੂੰ ਕਹਿ ਦਈਏ, ਬਾਬਾ ਜੀ ਆ ਹੁਣ ਆਪਾਂ ਕਰਨ ਲੱਗਿਆ ਸ਼ੁਰੂ, ਲਾਜ ਰੱਖ ਦਿਓ। ਜਿੱਦਾਂ ਸਾਰੇ ਕਲਾਕਾਰ ਗੁਰਦਾਸ ਮਾਨ ਜੀ ਹੋ ਗਏ, ਮੈਂ ਉਹਨਾਂ ਨੂੰ ਸਟੇਜ ਤੇ ਦੋ ਤਿੰਨ ਵਾਰੀ ਸੁਣਿਆ, ਕਮਲ ਹੀਰ ਨੂੰ, ਦਲਜੀਤ ਦੋਸਾਂਝ, ਬੱਬੂ ਮਾਨ, ਨਛੱਤਰ ਗਿੱਲ, ਜਸਪਿੰਦਰ ਨਰੂਲਾ ਜੀ, ਹਨਾ, ਤੇ ਬਾਈ ਅਮਰਜੀਤ, ਸਾਡੇ ਘਰ ਚੱਲਦੇ ਰਹਿੰਦੇ ਨੇ। ਮੇਰੇ ਮਾਮਾ ਜੀ ਜ਼ਿਆਦਾ ਕੁਲਦੀਪ ਮਾਣਕ ਦੀਆਂ ਕਲੀਆਂ ਸੁਣਦੇ ਹੁੰਦੇ, ਕਾਫੀ ਕਲੀਆਂ ਵੀ ਮੈਨੂੰ ਸੁਣਨੀਆਂ ਪਸੰਦ ਨੇ, ਪਰ ਹੁਣ ਮੈਂ ਰੋ ਪੈਂਦੀ ਹਾਂ, ਉਹ ਗੀਤ ਮੈਂ ਨਹੀਂ ਸੁਣ ਸਕਦੀ ਜਿਹੜੇ ਉਹ ਸੁਣਦੇ ਸੀ।
ਕਿਹੜਾ ਗੀਤ ਹੈ?
ਉਹ ਗੀਤ, ਮੈਂ ਚਾਦਰ ਕੱਢਦੀ ਨੀ ਉੱਤੇ ਪਾਵਾਂ ਵੇਲਾਂ।
ਕੀ ਬਾਤ ਹੈ।
ਮੈਂ ਚਾਦਰ ਕੱਢਦੀ ਨੀ ਉੱਤੇ ਪਾਵਾਂ ਵੇਲਾਂ, ਪਾਵਾਂ ਵੇਲਾਂ, ਪਾਵਾਂ ਵੇਲਾਂ। ਮੈਂ ਚਾਦਰ ਕੱਢਦੀ ਨੀ ਉੱਤੇ ਪਾਵਾਂ ਵੇਲਾਂ। ਸਾਡੇ ਪਿੰਡ ਦੇ ਟੇਸ਼ਨ ਤੇ ਨੀ ਨਾ ਰੁਕਦੀਆਂ ਰੇਲਾਂ। ਮੇਰਾ ਧਰਮੀ ਬਾਬਲ ਨੀ ਦੇਸਾਂ ਦਾ ਰਾਜਾ, ਮੇਰਾ ਧਰਮੀ ਮਾਮਾ ਨੀ ਦੇਸਾਂ ਦਾ ਰਾਜਾ। ਨੀ ਮੈਂ ਕਹਿ ਕੇ ਬਾਬਲ ਨੂੰ ਰੇਲਾਂ ਰੁਕਵਾਵਾਂ, ਉਹਦੀ ਚਿੱਟੀ ਪਗੜੀ ਨੂੰ ਨੀ ਮੈਂ ਦਾਗ ਨਾ ਲਾਵਾਂ, ਦਾਗ ਨਾ ਲਾਵਾਂ, ਦਾਗ ਨਾ ਲਾਵਾਂ। ਮਾਮੇ ਦੀ ਚਿੱਟੀ ਪਗੜੀ ਨੂੰ ਨੀ ਮੈਂ ਦਾਗ ਨਾ ਲਾਵਾਂ, ਮੇਰੇ ਗੁਰਾਂ ਦੀ ਪਗੜੀ ਨੂੰ ਨੀ ਮੈਂ ਦਾਗ ਨਾ ਲਾਵਾਂ।
ਮਾਮੇ ਨਾਲ ਬਾਹਲੀ ਅਟੈਚਮੈਂਟ ਹੈ ਨਾ, ਇਹ ਯਾਦ ਆ ਰਿਹਾ ਮਾਮਾ, ਹੈ ਨਾ?
ਬਿਲਕੁਲ, 2 ਸਾਲ ਪਹਿਲਾਂ ਹੀ ਗਏ ਨੇ ਹਲੇ। Jaagmeet ਇੰਨਾ ਲਾਡ ਲਡਾ ਗਏ, ਮੈਂ ਕਹਿੰਦੀ ਹਾਂ ਮੇਰੇ ਵੱਡੇ ਮਾਮਾ ਜੀ ਹੈਗੇ ਹਲੇ ਮੋਹਨ ਲਾਲ ਸੁਖਨਾ, ਉਹ ਵੀ ਬਹੁਤ ਪਿਆਰ ਕਰਦੇ ਨੇ। ਤੇ ਮੇਰੇ ਮਾਮਾ ਜੀ ਦਿੱਲੀ ਧਰਨਿਆਂ ਦੌਰਾਨ ਬਿਮਾਰ ਹੋ ਗਏ ਸੀ। BKU Lakhowal ਦੇ ਜ਼ਿਲ੍ਹਾ ਸਕੱਤਰ ਰਹੇ ਸੁਰਿੰਦਰ ਸਿੰਘ ਸ਼ਾਹਪੁਰ।
ਬਹੁਤ ਸੇਵਾ ਨਿਭਾਈ, ਸਟੇਜ ਤੇ ਬਿਮਾਰ ਹੁੰਦੇ ਹੋਏ ਵੀ ਭਾਸ਼ਣ ਦਿੰਦੇ ਰਹੇ, ਹੱਕਾਂ ਦੀ ਲੜਾਈ ਲੜਦੇ ਰਹੇ, ਧੀਆਂ ਭੈਣਾਂ ਦੇ ਇੰਨੇ ਸਾਂਝੇ Jaagmeet. ਮੇਰੀ ਮਾਂ ਨੇ ਦੱਸਣਾ ਕਿ ਜੇ ਸਮਾਣੇ ਤੋਂ, ਮੇਰਾ ਪਿੰਡ ਸ਼ਾਹਪੁਰ ਮਬੀ ਸਮਾਣੇ ਦੇ ਬਿਲਕੁਲ ਨੇੜੇ ਹੈ, ਜੇ ਮੇਰੇ ਮਾਮਾ ਜੀ ਬੱਸ 'ਚ ਬੈਠੇ ਨੇ ਤਾਂ ਕੁੜੀਆਂ ਕਤਰੀਆਂ ਕਹਿੰਦੀਆਂ ਸੀ, ਸਾਡਾ ਚਾਚਾ ਬੈਠੇ, ਹੁਣ ਸਾਨੂੰ ਕੋਈ ਡਰ ਨਹੀਂ। ਇੰਨੀਆਂ ਧੀਆਂ ਭੈਣਾਂ ਦੇ ਸਾਂਝੇ ਤੇ ਸਾਨੂੰ ਬਹੁਤ ਕੁਝ ਸਿਖਾ ਗਏ, ਪਰ ਉਹਨਾਂ ਦੀ ਕਮੀ ਮੇਰੇ ਹੱਡਾਂ ਦੇ ਨਾਲ ਹੀ ਜਾਊਗੀ। ਇੰਨਾ ਆ ਜਿਹੜਾ ਅੰਬ ਦਾ ਬੂਟਾ ਤੁਸੀਂ ਲੱਗਿਆ ਦੇਖਿਆ, ਸਾਨੂੰ ਨਹੀਂ ਸੀ ਪਤਾ 3-4 ਸਾਲ ਦਾ ਜਦੋਂ ਅੰਬ ਹੋ ਗਿਆ, ਇਹਨੂੰ ਕੋਈ ਫਲ ਨਾ ਲੱਗਿਆ। ਮੇਰੇ ਮਾਮਾ ਜੀ ਦੀਵਾਲੀ ਨੂੰ ਮੇਰੇ ਕੋਲ ਆਏ ਸੀ, ਇੱਥੇ ਆਏ ਹੋਏ ਸੀ। ਕਈ ਕਈ ਦਿਨ ਮੈਂ ਰੱਖ ਲੈਣਾ ਪਿਆਰ ਜੀ, ਮਾਮਾ ਜੀ ਤੁਸੀਂ ਹੁਣ ਕੀ ਕਰਨਾ ਹੈ, ਤੁਹਾਡੇ ਬੱਚੇ ਵਿਆਹੇ ਗਏ, ਰਹੋ ਮੇਰੇ ਕੋਲ, ਫਿਰ ਪਿਆਰ 'ਚ ਰਹਿ ਜਾਂਦੇ। ਤਾਂ ਉਹਨਾਂ ਨੇ ਦੀਵਾਲੀ ਨੂੰ ਟੱਕ ਲਾਇਆ ਤੇ ਅਗਲੇ ਸਾਲ ਉਸ ਅੰਬ ਨੂੰ ਤੁਸੀਂ ਦੇਖ ਹੀ ਰਹੇ ਹੋ ਕਿੰਨਾ ਸੋਹਣਾ ਫਲ ਲੱਗਣ ਲੱਗ ਗਿਆ। ਸਾਨੂੰ ਪਤਾ ਹੀ ਨਹੀਂ ਸੀ ਕਿ ਇਦਾਂ ਟੱਕ ਲਾਉਣ ਦੇ ਨਾਲ ਫਲ ਲੱਗ ਜਾਂਦਾ। ਫਿਰ ਤੇ ਮੈਨੂੰ ਕਿਹਾ ਨਾ, ਪੁੱਤ ਤੂੰ ਮੈਨੂੰ ਕਹਿਣਾ ਮਾਮਾ ਜੀ ਅੰਬ ਨਾ ਵੱਢੋ, ਅੰਬ ਨਾ ਵੱਢੋ, ਇਹ ਕੋਈ ਹੁੰਦਾ ਹੋਣਾ ਕਲਮਾ ਜਾਂ ਕੋਈ ਪੁਰਾਣਾ ਰੀਤੀ ਰਿਵਾਜ। ਐਦਾਂ ਹੀ ਜਾਮਣ ਵੀ ਪਿੱਛੇ ਜਿਹੜੀ ਲੱਗੀ ਹੈ, ਉਹਨੂੰ ਬਹੁਤ ਸੋਹਣੀ ਜਾਮਣ ਲੱਗਦੀ, ਉਹ ਵੀ ਮੇਰੇ ਮਾਮਾ ਜੀ ਦੀ ਹੀ ਸਾਨੂੰ ਦਿੱਤਾ ਇੱਕ ਗਿਫਟ ਹੈ। ਇੱਥੋਂ ਤੱਕ ਕਿ ਮੇਰੀ ਤਾਂ ਪਰਵਰਿਸ਼ ਹੀ ਉੱਥੇ ਹੋਈ ਹੈ। ਮੇਰੀ ਪੜ੍ਹਾਈ ਲਿਖਾਈ ਦੇ ਵਿੱਚ ਮੇਰੇ ਪਾਪਾ ਜੀ ਦਾ ਵੀ ਬਹੁਤ ਯੋਗਦਾਨ ਹੈ। ਮੇਰੇ ਪਾਪਾ ਥੋੜ੍ਹੇ ਪੋਲੀਟਿਕਸ ਵਿੱਚ ਸੀਗੇ ਆਪਣੀ ਏਜ ਦੇ ਵਿੱਚ, ਜਿਹੜੇ ਲਿਬੜਿਆਂ ਵਾਲਿਆਂ ਦੀ ਪਾਰਟੀ ਮਸ਼ਹੂਰ ਸੀ, ਪਰ ਰਹੇ ਘਰੋਂ ਬਾਹਰ, ਪਰ ਮੇਰੇ ਮੰਮਾ ਦੀ ਇੱਜ਼ਤ ਬਹੁਤ ਕਰਦੇ ਸੀ। ਮੰਮੀ ਪਾਪਾ ਇੱਕ ਦੂਜੇ ਦੀ ਬਹੁਤ ਰਿਸਪੈਕਟ ਕਰਦੇ ਸੀ ਤੇ ਇਸੇ ਕਰਕੇ ਪਾਪਾ ਪੋਲੀਟਿਕਸ ਦੇ ਵਿੱਚ ਜਾਣ ਦੇ ਹੋਣ ਕਰਕੇ ਫਿਰ ਮੈਂ ਮਾਮਾ ਜੀ ਉਹਨਾਂ ਕੋਲ ਜ਼ਿਆਦਾ ਰਹਿੰਦੀ ਸੀ।
ਮਤਲਬ ਉਹ ਬਿਜ਼ੀ ਹੋਣ ਕਰਕੇ ਫਿਰ ਇੱਕ ਤਾਂ ਮੇਰੇ ਵੀ ਮਨ 'ਚ ਆ ਰਿਹਾ ਸੀ ਵੀ ਇਕੱਲੀ ਇਕੱਲੀ ਧੀ ਹੋਵੇ ਤੇ ਉਹ ਰਹਿੰਦੀ ਨਾਨਕੇ ਹੋਵੇ, ਇਹ ਸਮਝ ਨਹੀਂ ਆਈ।
ਹਾਂਜੀ, ਬਸ ਕੁਛ ਮੇਰੇ ਨਾਨੀ ਮਾਂ ਨੂੰ ਇਹ ਸੀ ਕਿ 8 ਸਾਲਾਂ ਬਾਅਦ ਹੋਈ ਹੈ, ਮਸਾਂ ਮਸਾਂ ਹੋਈ ਹੈ ਤੇ ਪਰਿਵਾਰ 'ਚ ਪਹਿਲਾ ਬੱਚਾ ਹੈ ਤੇ ਜ਼ਿਆਦਾ ਉੱਥੇ ਪੜ੍ਹਨਾ। ਛੁੱਟੀਆਂ ਹੋਣ ਤੋਂ ਇੱਕ ਦਿਨ ਪਹਿਲਾਂ ਹੀ ਮੇਰੇ ਮਾਮਾ ਜੀ ਆ ਜਾਂਦੇ ਸੀ। ਰਾਜਦੂਤ ਮੋਟਰਸਾਈਕਲ ਹੁੰਦਾ ਸੀ ਵੀ ਮੈਂ ਫਟਾਫਟ ਹੋਮਵਰਕ ਨਿਬੇੜਨਾ ਸ਼ੁਰੂ ਕਰਦਾ, ਮੇਰੇ ਮਾਮੇ ਨੇ ਆਉਣਾ, ਮੇਰੇ ਛਿੰਦੀ ਮਾਮੇ ਨੇ ਆਉਣਾ। ਮੈਂ ਛਿੰਦੀ ਮਾਮਾ ਕਹਿੰਦੀ ਸੀ ਉਹਨਾਂ ਨੂੰ। 15 ਸਾਲ ਦਾ ਹੀ ਸਾਡਾ ਏਜ ਗੈਪ ਸੀ ਸਾਰਾ। ਉਹ ਖੁਦ ਕਲਾ ਦੇ ਨਾਲ ਜੁੜੇ, ਬਹੁਤ ਉਹਨਾਂ ਨੇ ਗਾਉਣਾ, ਮਿਰਜ਼ਾ ਵੀ ਜਦ ਉਹਨਾਂ ਨੇ ਆਪਣੇ ਮੇਰੇ ਮਾਮਾ ਜੀ ਦੇ ਬੇਟੇ ਦੀ, ਮਤਲਬ ਛਠੀ ਕਹਿੰਦੇ ਆਪਾਂ ਪਿੰਡਾਂ 'ਚ, ਲੋਹੜੀ ਕੀਤੀ ਤਾਂ ਉਹਨਾਂ ਨੇ ਮਿਰਜ਼ਾ ਗਾਇਆ। ਮੈਂ ਕਹਿੰਦਾ ਇਹੋ ਜਿਹਾ ਰੰਗ ਬੰਨਿਆ। ਤੇ ਸ਼ੁਰੂ ਤੋਂ ਹੀ ਸਾਡੇ ਪਰਿਵਾਰ ਨੇ ਕਲਾ ਤੋਂ ਨਹੀਂ ਸਾਨੂੰ ਰੋਕਿਆ। ਅੱਗੇ ਹੁਣ ਬੱਚੇ ਵੀ ਐਪਰੀਸ਼ੀਏਟ ਕਰ ਰਹੇ ਨੇ।
ਤੇ ਨਾਲੇ ਪਿੰਡਾਂ ਵਾਲੇ ਪਰਿਵਾਰਾਂ 'ਚ ਤਾਂ ਬਹੁਤ ਮੁਸ਼ਕਲ ਹੁੰਦਾ ਜਦੋਂ ਆਪਾਂ ਜੇਕਰ ਥੋੜ੍ਹੇ ਜਿਹੇ ਪੁਰਾਣੇ ਸਮੇਂ ਦੀ ਗੱਲ ਕਰੀਏ ਤਾਂ ਵੀ ਕਲਾ ਵਾਲੇ ਪਾਸੇ ਚਲੋ ਜੇ ਕੋਈ ਜਾਂਦਾ, ਮੁੰਡਾ ਜਾਂਦਾ, ਉਹਨੂੰ ਤਾਂ ਨਹੀਂ ਰੋਕਦੇ, ਪਰ ਕੁੜੀ ਜਦੋਂ ਜਾਂਦੀ ਹੈ, ਕੁੜੀਆਂ ਨੂੰ ਤਾਂ ਬਹੁਤ
ਮੇਰੇ ਨਾਲ ਇਹ ਗੱਲ ਹੋਈ ਹੈ। ਮੈਂ ਸੱਸੀ ਪੁੰਨੂ ਦਾ ਗੀਤ ਆਪਣੇ ਕਾਲਜ ਮੰਡੀ ਗੋਬਿੰਦਗੜ੍ਹ, ਮੈਂ Jawahar Lal Nehru Memorial Government College 'ਚ ਗ੍ਰੈਜੂਏਸ਼ਨ ਕੀਤੀ ਹੈ। ਐਮਏ ਮੈਂ ਅੱਗੇ ਰਿਪੁਦਮਨ ਕਾਲਜ ਕੋਰਸਪੋਂਡੈਂਸ ਰਾਹੀਂ ਕੀਤੀ, ਬੀਐਡ ਵੀ ਕੀਤੀ। ਪੜ੍ਹੇ ਲਿਖੇ ਬੇਰੋਜ਼ਗਾਰ ਰਹਿ ਗਏ। ਮੇਰਾ ਇਹ ਵੀ ਮੈਂ ਆਪਣਾ ਦਰਦ ਬਿਆਨ ਕਰਦਾ ਕਿ ਮੇਰਾ ਦੋ ਤਿੰਨ ਵਾਰੀ ਲਿਸਟ ਦੇ ਵਿੱਚ ਨਾਂ ਗਿਆ ਟੀਚਿੰਗ ਲਾਈਨ ਦੇ ਵਿੱਚ। ਉਦੋਂ ਸਰਦਾਰ ਤੋਤਾ ਸਿੰਘ ਐਜੂਕੇਸ਼ਨ ਮਿਨਿਸਟਰ ਹੁੰਦੇ ਸਨ ਤੇ ਲਿਸਟ ਵਿੱਚ ਨਾਂ ਗਿਆ। ਸਾਡੇ ਮਾਪਿਆਂ ਦੇ ਕੋਲ ਦੇਣ ਨੂੰ ਪੈਸਾ ਨਹੀਂ ਸੀ ਉਦੋਂ, 1.5-1.5 ਲੱਖ, ਲੱਖ ਲੱਖ ਰੁਪਈਆ। ਇਹ ਗੱਲ ਮੈਂ ਸੱਚ ਕਹਿਣੀ ਆ, ਇਹ ਦਰਦ ਮੈਂ ਹੰਢਾਇਆ। ਜਾਂ ਮੈਂ ਸੋਚਦੀ ਹਾਂ ਸ਼ਾਇਦ ਸਾਡੇ ਕਰਮਾਂ 'ਚ ਗਵਰਨਮੈਂਟ ਜੌਬ ਨਹੀਂ ਸੀ। ਇਸੇ ਕਰਕੇ ਪੜ੍ਹੇ ਲਿਖੇ ਹੋਣ ਕਰਕੇ ਜਦੋਂ ਮੈਂ ਥੋੜ੍ਹਾ ਬਹੁਤ ਲਿਖ ਵੀ ਲੈਂਦੀ ਹਾਂ, ਕੁਛ ਮੈਂ ਗੀਤ ਖੁਦ ਚੈਨਲ 'ਤੇ ਵੀ ਇੱਕ ਦੋ ਲਿਖ ਕੇ ਮਤਲਬ ਸ਼ੇਅਰ ਕੀਤਾ। ਮੇਰਾ YouTube 'ਤੇ ਲੋਕ ਗੀਤ ਐਰਾ Jaagmeet ਚੈਨਲ ਹੈ, ਜਿਹਦੇ ਬਾਰੇ ਮੈਨੂੰ ਤੁਸੀਂ ਹੁਣ ਦੱਸ ਰਹੇ ਸੀ, ਸਾਨੂੰ ਜਿੱਦਾਂ ਕੋਈ ਨੌਲੇਜ ਨਹੀਂ, ਉਹਨੂੰ ਕਿੰਨਾ ਮੋਨੋਟਾਈਜ਼ ਕਰਨਾ, ਕੀ ਕਰਨਾ ਤੇ ਫਿਰ
ਇੱਕ ਮਿੰਟ ਜੀ ਰੁਕੋ, ਜਿੰਨੇ ਵੀ ਦਰਸ਼ਕ ਦੇਖ ਰਹੇ ਆ, ਉਹ ਲੋਕ ਗੀਤ ਐਰਾ ਤੁਸੀਂ YouTube ਤੇ ਸਰਚ ਕਰੋਗੇ ਤਾਂ ਇਹਨਾਂ ਦਾ ਚੈਨਲ ਆ ਜਾਊਗਾ ਤੇ ਇਹਨਾਂ ਦਾ ਤੁਸੀਂ ਚਿਹਰਾ ਵੀ ਆ ਜਾਊਗਾ, ਤੇ ਉਹ ਫਿਰ ਸਬਸਕ੍ਰਾਈਬ ਕਰ ਲਿਓ ਜੇ ਤੇ ਵੇਖੋ ਫਿਰ ਇਹਨਾਂ ਨੂੰ। ਇਹਨਾਂ ਦਾ ਹਜੇ ਮੋਨੀਟਾਈਜ਼ ਨਹੀਂ ਹੋਇਆ, ਤੁਸੀਂ ਮਦਦ ਕਰੋ ਕਿ ਤੁਹਾਡੇ ਨਾਲ ਹੀ ਹੋਣਾ ਸਾਰਾ ਕੁਝ। ਤੇ ਹਾਂਜੀ ਅੱਗੇ।
ਹਾਂਜੀ, thank you so much Jaagmeet, ਤੁਸੀਂ ਚੈਨਲ ਬਾਰੇ ਯਾਦ ਕਰਾਤਾ, ਮੈਂ ਤਾਂ ਭੁੱਲ ਜਾਣਾ ਸੀ। Thank you so much. ਤੇ ਚੈਨਲ ਦੇ ਵਿੱਚ ਮੇਰਾ ਆਂਢ ਗੁਆਂਢ, ਸਾਡੀ ਗਲੀ ਚੋਂ ਮੈਂ ਸਾਰਿਆਂ ਨੂੰ ਭਾਬੀ ਕਹਿੰਦੀ ਹਾਂ, ਕਿਉਂਕਿ ਜਦੋਂ ਮੇਰੇ ਮੰਮਾ ਵੀ ਫਿਰ ਮੇਰੇ ਨਾਲ ਇੱਥੇ ਹੀ ਰਹੇ, ਮੈਂ ਇਕੱਲੀ ਧੀ ਹੋਣ ਕਰਕੇ, ਤੇ ਫਿਰ ਇੱਥੇ ਜਦੋਂ ਅਸੀਂ ਨਵੇਂ ਨਵੇਂ ਸ਼ਿਫਟ ਹੋਏ ਦੌਣ ਕਲਾਂ ਤੋਂ ਇੱਥੇ ਆ ਗਏ, ਅਮਲੋਹ ਸਾਡੀ ਕੋਠੀ ਸੀ, ਉਹਨੂੰ ਮੰਮਾ ਨੇ ਫਿਰ ਸੇਲ ਕਰਤਾ, ਸਾਨੂੰ ਇੱਥੇ ਪਲਾਟ ਲੈ ਕੇ ਦਿੱਤਾ। ਉੱਪਰ ਸਾਰਾ ਮੇਰੇ ਜੋਸ਼ੀ ਸਾਹਿਬ ਨੇ ਮਿਹਨਤ ਕਰਕੇ ਇਸ ਸਿਰ ਤੇ ਛੱਤ ਨੂੰ ਗੁਰੂ ਦੀ ਕਿਰਪਾ ਓਟ ਆਸਰਾ ਲੈ ਕੇ ਖੜਾ ਕੀਤਾ। ਮੇਰੇ ਹਸਬੈਂਡ ਬਹੁਤ ਨੇਕ ਨੇ, ਬਹੁਤ ਹੀ ਗੁਣ ਨੇ ਉਹਨਾਂ 'ਚ ਮੇਰੇ ਨਾਲੋਂ ਵੀ ਵੱਧ ਕੇ। ਜਿੱਦਾਂ ਹੁਣ ਤੁਹਾਨੂੰ ਮਿਲ ਕੇ ਹੀ ਗਏ ਨੇ ਸਵੇਰੇ ਬੇਟਾ ਵੀ, ਤੁਹਾਨੂੰ ਕਿੱਦਾਂ ਲੱਗਿਆ ਉਹਨਾਂ ਨੂੰ ਮਿਲ ਕੇ?
ਬਹੁਤ ਵਧੀਆ ਲੱਗਿਆ ਜੀ, ਬਹੁਤ।
ਤੇ ਉਹ ਕਹਿ ਰਹੇ ਸੀ ਕਿ ਸੈਚਰਡੇ ਸੰਡੇ ਆਉਂਦੇ ਤੇ ਫਿਰ ਅਸੀਂ ਘਰ ਹੋਣਾ ਸੀ, ਡਿਊਟੀ ਜਾਣਾ ਸੀ ਉਹਨਾਂ ਨੇ, ਤੇ ਕਦੀ ਫੇਰ ਆਇਓ ਤੁਸੀਂ।
ਕੋਈ ਨਹੀਂ।
ਹਾਂ, ਉਹਨਾਂ ਦੇ ਨਾਲ ਵੀ interview ਕਰਿਓ। ਤੇ ਆਪਾਂ ਗੱਲ ਕਰ ਰਹੇ ਸੀ, ਮੈਂ ਥੋੜਾ ਜਿਹਾ ਯਾਦਾਂ ਦੇ ਵਹਿਣ 'ਚ ਵਹਿ ਗਈ ਕਿ ਰਾਗ ਆ ਗਿਆ ਰੂਹ ਨੂੰ, ਕਿਉਂਕਿ ਇਹ ਇਕੱਲੀਆਂ ਮੋਹ ਦੀਆਂ ਤੰਦਾਂ ਨਹੀਂ, ਇਹ ਸੱਚੇ ਸੁੱਚੇ ਰਿਸ਼ਤੇ ਹੁੰਦੇ ਨੇ, ਜਿਨ੍ਹਾਂ ਨੇ ਗਲ ਨਾਲ ਲਾ ਕੇ ਪਾਲਿਆ ਹੋਵੇ, ਉਹਨਾਂ ਨੂੰ ਨਹੀਂ ਇਨਸਾਨ ਭੁੱਲ ਸਕਦਾ ਕਦੇ ਵੀ। ਤੇ ਮੇਰੇ ਪਾਪਾ ਜੀ ਨੇ ਮੇਰੇ ਮਾਮਾ ਜੀ ਨੂੰ ਬੱਚਿਆਂ ਵਾਂਗੂ ਪਿਆਰ ਕੀਤਾ, ਕਿਉਂਕਿ ਮਾਮਾ ਜੀ ਛੋਟੇ ਸੀ ਕਾਫੀ ਮੇਰੇ ਮੰਮਾ ਤੋਂ। ਬੀਬੀ ਕਹਿੰਦੇ ਸੀ ਮੇਰੇ ਮਾਮਾ ਜੀ ਮੇਰੇ ਮੰਮਾ ਨੂੰ, ਜਿੱਦਾਂ ਵੱਡੀਆਂ ਭੈਣਾਂ ਨੂੰ ਬੀਬੀ ਆਖਦੇ ਨੇ, ਉਹ ਬੀਬੀ ਆਖਦੇ ਸਨ। ਤੇ ਬਹੁਤ ਹੀ ਜ਼ਿਆਦਾ ਮੇਰੀ ਮਾਂ ਨੇ ਪੁੱਤਾਂ ਵਾਂਗੂ ਪਿਆਰ ਕੀਤਾ ਮੇਰੇ ਮਾਮੇ ਨੂੰ।
ਨਹੀਂ, ਤੁਸੀਂ ਦੱਸ ਰਹੇ ਸੀ ਵੀ ਸੱਸੀ ਪੁੰਨੂ ਦਾ ਤੁਸੀਂ।
ਹਾਂ, ਸੱਸੀ ਪੁੰਨੂ ਤੋਂ ਜ਼ਿਕਰ ਹੋਇਆ ਕਿ ਮੇਰਾ 2-3 ਵਾਰੀ ਉਹ ਫਸਟ ਆਇਆ। ਮੈਂ YouTube channel ਤੇ ਬੱਚਿਆਂ ਨੇ ਉਹ ਸਰਟੀਫਿਕੇਸ਼ਨ ਵੀ ਕੀਤੀ ਹੈ ਕਿ ਫਸਟ ਪ੍ਰਾਈਜ਼ ਮਿਲਦਾ ਰਿਹਾ ਮੈਨੂੰ। ਤੇ ਸਾਡੇ ਟ੍ਰਿਬਿਊਨ ਦੇ ਐਡੀਟਰ ਆਏ ਹੋਏ ਸੀ, ਜਦੋਂ ਮੈਂ ਸਟੇਜ ਤੇ ਪਰਫਾਰਮੈਂਸ ਦਿੱਤੀ ਤੇ ਉਹ ਕਹਿੰਦੇ ਵੀ ਜਲੰਧਰ ਦੂਰਦਰਸ਼ਨ ਇਹਨਾਂ ਨੂੰ ਭੇਜੋ। ਉਹਨਾਂ ਨੇ ਲਿਖ ਵੀ ਦਿੱਤਾ, ਪਰ ਘਰ ਆ ਕੇ ਮੈਂ ਗੱਲ ਕੀਤੀ ਤੇ ਮੰਮੀ ਕਹਿੰਦੇ ਬੇਟਾ ਮੈਨੂੰ ਤਾਂ ਕੋਈ ਇਤਰਾਜ਼ ਨਹੀਂ, ਤੇ ਵੀ ਨਾ ਨਹੀਂ ਦੂਰਦਰਸ਼ਨ ਤੇ ਰਹਿਣ ਦਿਓ, ਬਸ ਕਾਲਜ 'ਚ ਹੀ ਤੁਸੀਂ ਸਟੇਜ ਤੇ ਕਰੀ ਜਾਓ ਆਪਣਾ ਇਹਨਾਂ ਪਾਰਟੀਸਪੇਟ, ਹਨਾ। ਮੈਂ NCC C certificate ਵੀ ਕੀਤਾ, ਉਹਦੇ ਵਿੱਚ ਵੀ ਕੈਂਪਸ 'ਚ ਵੀ ਜਾਂਦੀ ਰਹੀ ਮੈਂ, ਹਾਕੀ ਵੀ ਖੇਡਦੀ ਰਹੀ ਹਾਂ। ਤੁਹਾਨੂੰ ਦੱਸਿਆ ਕਿ ਮੇਰੇ ਪਾਪਾ ਕੋਚ ਸਨ। ਜਦੋਂ ਇੰਦਰਾ ਗਾਂਧੀ ਮਤਲਬ ਇਹ ਹੱਤਿਆ ਹੋਈ, ਜੋ ਵੀ ਹੋਇਆ, ਉਦੋਂ ਮੈਂ ਸ਼ਾਇਦ ਸਟੇਟ ਖੇਡ ਜਾਂਦੀ, ਪਰ ਹਾਲਾਤ ਇਦਾਂ ਦੇ ਸੀ, ਕਰਫਿਊ ਲੱਗੇ ਹੋਏ ਸੀ, ਮੈਚ ਹੋਇਆ ਵੀ, ਉੱਥੇ ਵੀ ਪੇਰੈਂਟਸ ਨੇ ਨਹੀਂ ਮੈਨੂੰ ਭੇਜਿਆ। ਮੈਨੂੰ ਤਾਂ ਸਪੋਰਟਸ ਕੋਟੇ ਵਿੱਚ ਵੀ ਸ਼ਾਇਦ ਜੌਬ ਮਿਲ ਜਾਂਦੀ, ਪਰ ਕੁੱਲ ਮਿਲਾ ਕੇ ਕੀ ਮੇਰੇ ਕਰਮਾਂ 'ਚ ਨਹੀਂ ਸੀ।
ਕਰਮਾਂ 'ਚ ਨਹੀਂ ਸੀ।
ਕੋਈ ਗੱਲ ਨਹੀਂ, ਮੈਂ ਖੁਸ਼ ਹਾਂ। ਸਾਹਿਬ ਨੇ ਇੱਜ਼ਤ ਦੀ ਦੋ ਵਕਤ ਦੀ ਰੋਟੀ ਬਹੁਤ ਵਧੀਆ ਦਿੱਤੀ ਹੋਈ ਹੈ, ਹਨਾ। ਨਸ਼ੇ ਪੱਤੇ ਤੋਂ ਰਹਿਤ ਜੀਵਨ ਸਾਥੀ ਨੇ, ਠੀਕ ਹੈ ਨਾ। ਬੱਚੇ ਵੀ ਚੰਗੀ ਸੰਗਤ ਬਖਸ਼ੀ ਹੈ। ਮੇਰੇ ਆਂਢ ਗੁਆਂਢ ਇਹ ਫੇਜ਼ 3 ਦੇ ਵਿੱਚ ਆਲੇ ਦੁਆਲੇ ਸਾਰੇ ਹੀ ਬਹੁਤ ਵਧੀਆ ਬੱਚੇ ਨੇ। ਸਾਨੂੰ ਇੱਥੇ 19 ਕੁ ਸਾਲ ਹੋ ਗਏ ਵਸਦਿਆਂ ਨੂੰ। ਦੌਣ ਕਲਾਂ ਮੇਰਾ ਸਹੁਰਿਆਂ ਦਾ ਪਿੰਡ ਹੈ, ਨੇੜੇ ਹੀ। ਪਿੰਡ ਦੇ ਵੀ ਸਾਡੇ ਬਹੁਤ ਅੱਛੇ ਨੇ। ਕਈ ਮੈਨੂੰ ਮੇਰੇ ਚੈਨਲ ਤੇ ਜਾਂ ਇੰਸਟਾਗ੍ਰਾਮ ਤੇ ਵੀ ਸੋਹਣਾ ਕਮੈਂਟ ਕਰਦੇ ਹਨ। ਪਿੰਡੋਂ ਆਏ ਹਾਂ, ਉਹਨਾਂ ਨੇ ਵੀ ਸੁੱਖ ਭਾਲੀ ਹੈ ਸਾਡੀ। ਕਹਿੰਦੇ ਨੇ ਭਾਈ ਵਧੀਆ ਬੱਚੇ ਪੜ੍ਹਨ, ਤਰੱਕੀਆਂ ਕਰਨ। ਇਹ ਅਸੀਸਾਂ ਵੀ ਤਾਂ ਹੀ ਦਿੰਦੇ ਨੇ ਜੇ ਆਪਾਂ ਪਿੱਛੇ ਵਧੀਆ ਅਕਸ ਛੱਡ ਕੇ ਆਏ ਹਾਂ ਗੁਰੂ ਦੀ ਵਡਿਆਈ ਦੇ ਨਾਲ। ਹੁਣ ਸੱਸੀ ਪੁੰਨੂ ਤੋਂ ਮੈਂ ਫੇਰ ਆਪਣੇ ਉਹ ਤੋਂ ਪੁਆਇੰਟ ਤੋਂ ਪਿੱਛੇ ਹੋ ਜਾਂਦੀ ਹਾਂ। ਸੱਸੀ ਪੁੰਨੂ ਬਾਰੇ ਤੁਸੀਂ ਪੁੱਛ ਰਹੇ ਸੀ, ਤੇ ਸੱਸੀ ਪੁੰਨੂ ਦਾ ਜਿੱਦਾਂ ਮੈਂ ਲੋਕ ਗੀਤ ਚੈਨਲ ਦਾ ਨਾਮ ਵੀ ਲੋਕ ਗੀਤ ਐਰਾ ਇਸੇ ਲਈ ਬਣਾਇਆ ਕਿ ਮੈਂ ਆਪਣੇ ਸਕੂਲ ਟਾਈਮ ਫੋਕ ਜ਼ਿਆਦਾ ਗਾਉਂਦੀ ਸੀ। ਮੈਂ ਸਮਾਣੇ ਅਗਰਸੈਨ ਵੂਮਨ ਕਾਲਜ ਇੱਕ ਸਾਲ ਮੈਂ ਪਲੱਸ 1 ਉੱਥੇ ਕੀਤੀ ਸੀ। ਉੱਥੇ ਵੀ ਇਕਵਿੰਦਰ ਮੈਡਮ ਹੁੰਦੇ ਸੀ ਸਾਡੇ punjabi ਦੇ ਪ੍ਰੋਫੈਸਰ ਸਾਹਿਬਾਂ, ਬਹੁਤ ਹੀ ਸੱਭਿਆਚਾਰ ਦੇ ਨਾਲ ਜੁੜੇ ਹੋਏ। ਉੱਥੇ ਉਹਨਾਂ ਨੇ ਸਾਤੋਂ ਇਹ ਜਿਹੜਾ ਲੰਬੀ ਹੇਕ ਵਾਲਾ ਗੀਤ ਸੁਣਿਆ, ਹਰੀਏ ਕੋਲੇ ਨੀ ਪੀਲੀਏ ਕੋਲੇ ਭੈਣੇ।
ਸੁਣਾ ਦਿਓ।
ਮੇਰੇ ਨਾਲ ਸੱਪਾਂ ਵਾਲੀ ਮਵੀ ਤੋਂ ਕੁੜੀ ਸੀ ਪਰਮਜੀਤ, ਸ਼ਾਇਦ ਮੈਨੂੰ ਦੇਖ ਲਵੇ ਇਸ interview ਦੇ ਵਿੱਚ ਤਾਂ ਮੇਰੇ ਨਾਲ ਪਲੀਜ਼ ਜ਼ਰੂਰ ਰਾਬਤਾ ਕਰੇ, ਮੈਂ ਮਿਸ ਕਰਦੀ ਹਾਂ ਉਹਨੂੰ। ਤੇ ਉਹਨਾਂ ਦੀ ਆਵਾਜ਼ ਵੀ ਬੜੀ ਸੋਹਣੀ। ਤੇ ਅਸੀਂ ਮੈਡਮ ਨੂੰ ਸੁਣਾਇਆ, ਮੈਡਮ ਕਹਿੰਦੇ ਤੁਸੀਂ ਤਾਂ ਪੱਕੇ ਉਹਦੇ ਵਿੱਚ ਪ੍ਰੋਗਰਾਮ ਦੇ ਵਿੱਚ ਅਸੀਂ ਪੇਸ਼ ਕੀਤਾ ਸਟੇਜ ਤੇ। ਤੁਹਾਨੂੰ ਸੁਣਾਉਣ ਲੱਗੀ ਹਾਂ ਤੇ ਦੋ ਲਾਈਨਾਂ। ਹਰੀਏ ਕੋਲੇ ਨੀ ਪੀਲੀਏ ਕੋਲੇ ਭੈਣੇ, ਨੀ ਕਾਲੀਏ ਕੋਲੇ ਭੈਣੇ, ਕਿਸ ਵਿਧ ਹੋਏ ਨੀ ਰੰਗ ਕਾਲੇ। ਵੀਰ ਜਿਨ੍ਹਾਂ ਦੇ ਨੀ ਨੌਕਰ ਹੋ ਗਏ ਭੈਣੋ, ਨੀ ਮੇਰੀ ਰਾਣੀਓ ਭੈਣੋ, ਇਸ ਵਿਧ ਹੋਏ ਨੀ ਰੰਗ ਕਾਲੇ।
ਕੀ ਬਾਤ।
ਭੈਣਾਂ ਤੇ ਭਰਾਵਾਂ ਦਾ ਉਦੋਂ ਪਿਆਰ ਹੁਣ ਵੀ ਹੈ, ਪਰ ਉਦੋਂ ਤਾਂ ਜਿਹੜਾ ਪੁਰਾਣੇ ਸਮੇਂ ਦੇ ਵਿੱਚ ਇੱਕ ਦੂਜੇ ਦੇ ਦਰਦਾਂ ਦੇ ਸਾਂਝੀ, ਇੱਕ ਦੂਜੇ ਦੇ ਦੁੱਖ ਸੁੱਖ ਦੇ, ਸੁੱਖਾਂ ਦੇ ਵੀ, ਜਿਵੇਂ ਭੈਣ ਕੋਈ ਆਪਣੇ ਬੱਚਿਆਂ ਦਾ ਰਿਸ਼ਤਾ ਕਰ ਰਹੀ ਹੈ ਤਾਂ ਵੀ ਪਹਿਲਾਂ ਮਾਮੇ ਨੂੰ ਵਿੱਚ ਲੈਣਾ, ਪੁੱਛਣਾ। ਮੈਂ ਆਪਣੇ ਰਿਸ਼ਤੇ ਦੀ ਗੱਲ ਕਰਾਂ, ਜਦੋਂ ਜੋਸ਼ੀ ਸਾਹਿਬ ਦਾ ਸਾਡੇ ਰਿਸ਼ਤੇਦਾਰ ਵੀ ਪੈਂਦੀ ਸੀ ਇਹਨਾਂ ਨਾਲ ਤੇ ਰਿਸ਼ਤਾ ਹੋਇਆ ਤਾਂ ਮੇਰੇ ਮੰਮਾ ਨੇ, ਪਾਪਾ ਨੇ ਮੇਰੇ ਮਾਮਾ ਜੀ ਨਾਲ ਗੱਲ ਕੀਤੀ, ਉਹੀ ਦੇਖਣ ਆਏ ਹਨਾ, ਉਹਨਾਂ ਨੇ ਸਿਲੈਕਟ ਕੀਤਾ। ਤੇ ਮੈਂ ਸ਼ੁਕਰ ਮਾਲਕ ਦਾ ਕਰਦੀ ਹਾਂ ਤੇ ਉਹਨਾਂ ਦਾ ਵੀ। ਉਹ ਰੂਹਾਂ ਚਾਹੇ ਚਲੀਆਂ ਗਈਆਂ, ਪਰ ਮੇਰੇ ਹਿਰਦੇ 'ਚ ਹਮੇਸ਼ਾ ਉਹਨਾਂ ਦਾ ਵਾਸ ਹੈ। ਉਹਨਾਂ ਦਾ ਆਸ਼ੀਰਵਾਦ ਮੈਨੂੰ ਮਹਿਸੂਸ ਹੁੰਦਾ ਹੈ ਤੇ ਹਮੇਸ਼ਾ ਮੈਨੂੰ ਮਿਲ ਰਿਹਾ ਹੈ ਵੀ ਕਿ ਮੇਰੇ ਲਈ ਇੰਨਾ ਵਧੀਆ ਜੀਵਨ ਸਾਥੀ ਲੱਭ ਕੇ ਗਏ ਨੇ।